ਮੇਰੇ ਇੱਕ ਬਹੁਤ ਕਰੀਬੀ ਪਰਿਵਾਰ ਦੇ ਵਿੱਚੋਂ ਨਾ, ਬਹੁਤ ਕਰੀਬੀ ਨੇ, ਨੇੜੇ ਬਹੁਤ, ਕੋਈ ਬਹੁਤੀ ਦੂਰ ਦੀ ਗੱਲ ਨਹੀਂ। ਚਲੋ ਇਹ ਸਮਾਂ ਦੇਖੋ ਜੀ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ। ਸਮਾਂ ਇੱਕ ਚੱਕਰ ਹੈ ਜਿਹੜਾ ਘੁੰਮਦਾ ਰਹਿੰਦਾ ਹਮੇਸ਼ਾ। ਜਿਹੜਾ ਅੱਜ ਥੱਲੇ ਚੱਲ ਰਿਹਾ ਨਾ ਕਿਸੇ ਵੀ ਪੱਖ ਤੋਂ, ਉਹ ਕੱਲ੍ਹ ਕਿਰਪਾ ਹੋਣੀ ਉਹਨੇ ਉੱਪਰ ਆਉਣਾ ਹੀ ਆਉਣਾ ਹੈ, ਤੇ ਜਿਹੜਾ ਅੱਜ ਉੱਪਰ ਹੈ ਉਹ ਕੱਲ੍ਹ ਥੱਲੇ ਆ ਜਾਏਗਾ। ਹਾਂ, ਵਕਤ ਕਿੰਨਾ ਲੱਗ ਜਾਏ ਬੜਾ, ਇਹ ਚੱਲਦਾ ਬਹੁਤ ਹੌਲੀ ਹੈ ਪਰ ਇਹਨੇ ਰੁਕਣਾ ਨਹੀਂ ਹੈ, ਇਹ ਸਭ ਨੂੰ ਬਦਲ ਦਿੰਦਾ ਹੈ। ਉਹ ਪਰਿਵਾਰ ਜੀ ਕਿਸੇ ਸਮੇਂ ਮਾਲਕ ਦੀ ਬੜੀ ਕਿਰਪਾ ਸੀ, ਤੇ ਜਦੋਂ ਬਚਪਨ ਤੋਂ ਦੇਖਿਆ ਸਾਨੂੰ ਹੋਸ਼ ਆਈ, ਅੱਖਾਂ ਖੁੱਲ੍ਹੀਆਂ, ਅਸੀਂ ਤੇ ਉਹਨਾਂ ਨੂੰ ਅਮੀਰੀ 'ਚ ਹੀ ਵੇਖਿਆ। ਤੀਹ ਪੈਂਤੀ ਸਾਲ ਦੀ ਉਮਰ ਤੱਕ ਕਿਹੜਾ ਉਹ ਧਨ ਪਦਾਰਥ ਦੌਲਤ ਸੁੱਖ ਐਸ਼ਵ ਅਸ਼ਵਸ ਦਾ ਸਮਾਨ ਹੈ ਜਿਹੜਾ ਵੀ ਉਹਨਾਂ ਦੇ ਘਰ ਵਿੱਚ ਨਹੀਂ ਸੀ। ਦੋ ਭਰਾ ਨੇ, ਚੰਗਾ ਕਾਰੋਬਾਰ ਹੈ, ਧੀਆਂ ਪੁੱਤਰ ਸਭ ਕੁਝ, ਰੌਣਕਾਂ ਲੱਗਦੀਆਂ, ਵੱਡੀ ਕੋਠੀ ਵੱਡੇ ਸ਼ਹਿਰ ਦੇ ਅੰਦਰ, ਲੁਧਿਆਣੇ ਸ਼ਹਿਰ ਦੇ ਅੰਦਰ ਬਹੁਤ ਸੋਹਣੇ ਆਲੀਸ਼ਾਨ ਇਲਾਕੇ ਦੇ ਵਿੱਚ ਆਲੀਸ਼ਾਨ ਮਹੱਲ ਵਰਗਾ ਉਹਨਾਂ ਦਾ ਘਰ। ਸਮੇਂ ਦਾ ਗੇੜ ਪਿਆ, ਦੋਵਾਂ ਭਰਾਵਾਂ 'ਚ ਤਕਰਾਰ ਪੈ ਗਿਆ, ਦੌਲਤ ਵੰਡੀ ਗਈ। ਛੋਟਾ ਭਰਾ ਜਿਹੜਾ ਬਾਣੀ ਬਹੁਤ ਪੜ੍ਹਦਾ ਹੈ, ਚੰਗਾ ਸੋਚ ਚੰਗੀ ਹੈ, ਖੁੱਲ੍ਹੇ ਦਿਲ ਵਾਲਾ, ਉਹ ਬੰਦਾ ਜਿਹਦਾ ਜਦੋਂ ਅੰਤ ਹੋਇਆ ਨਾ, ਐਂਡ ਹੋਇਆ, ਮੌਤ ਹੋਈ, ਜਿਹੜਾ ਬੰਦਾ ਕਰੋੜਾਂ 'ਚ ਖੇਲਦਾ ਸੀ, ਜਦੋਂ ਹਿੱਸਾ ਬਣਿਆ, ਪ੍ਰਾਪਰਟੀ ਵੰਡੀ ਗਈ, ਦੋ ਹਜ਼ਾਰ ਸਨ ਦੇ ਵਿੱਚ ਉਹਨਾਂ ਦੀ ਪ੍ਰਾਪਰਟੀ ਦਾ ਰੇਟ ਡੇਢ ਕਰੋੜ ਰੁਪਈਆ ਹਾਈਵੇ ਦੇ ਉੱਪਰ। ਪਰ ਜਿਸ ਦਿਨ ਅੰਤ ਹੋਇਆ ਜੀ, ਦਸ ਬਾਰਾਂ ਸਾਲ ਬਾਅਦ ਬੰਦੇ ਦੀ ਜੇਬ 'ਚ ਪਝੱਤਰ ਪੈਸੇ ਸਨ, ਇੱਕ ਰੁਪਈਆ ਵੀ ਪੂਰਾ ਨਹੀਂ ਸੀ। ਉਹਨਾਂ ਦੀ ਜੇਬ 'ਚੋਂ ਹੱਥ ਪਾ ਮਾਰਦੇ ਨਾ ਵੀ ਮਰੇ ਹੋਏ ਬੰਦੇ ਦੀ ਜੇਬ 'ਚੋਂ ਵੀ ਦੇਖੋ ਚਲੋ ਕੀ ਕੁਛ ਹੈ, ਪਝੱਤਰ ਪੈਸੇ ਨਿਕਲੇ। ਬੈਂਕ ਬੈਲੈਂਸ ਜ਼ੀਰੋ ਹੈ, ਕਿਰਾਏ ਤੇ ਰਹਿ ਰਹੇ ਨੇ, ਤੇ ਇੱਕੋ ਇੱਕ ਪੁੱਤਰ ਸੀ, ਉਹ ਵੀ ਨਲਾਇਕ ਨਿਕਲ ਗਿਆ। ਹੁਣ ਕਿਹਨੂੰ ਤੁਸੀਂ ਕੀ ਮੰਨੋਗੇ? ਔਰ ਜਿਸ ਵਕਤ ਉਹਨਾਂ ਕੋਲ ਪੈਸਾ ਸੀ, ਧਨ ਸੀ, ਦੌਲਤ ਸੀ, ਕੰਮ ਚੱਲਦਾ ਸੀ, ਵੀਹ ਪੱਚੀ ਬੰਦਿਆਂ ਦਾ ਮੇਲਾ ਡੇਲੀ ਲੱਗਦਾ ਸੀ। ਕਿਉਂ? ਕਿਉਂਕਿ ਸ਼ਰਾਬ ਨਸ਼ਾ ਇਹ ਆਪ ਪਿਲਾਉਂਦੇ ਸਨ, ਖਾਣਾ ਪੀਣਾ ਇਹਨਾਂ ਦਾ ਹੀ ਹੁੰਦਾ ਸੀ। ਔਰ ਉਹ ਜਿਹੜੇ ਦਸ ਪੰਦਰਾਂ ਸਾਲ ਉਹਨਾਂ ਨੇ ਕਿਰਾਏ ਤੇ ਕੱਢੇ, ਕੋਈ ਬੰਦਾ ਨੇੜੇ ਆ ਕੇ ਨਹੀਂ ਖੜਿਆ। ਉਹ ਬੰਦਾ ਰੋਂਦਾ ਚਲਾ ਗਿਆ। ਕਹਿੰਦੇ ਜਿਨ੍ਹਾਂ ਨੂੰ ਮੈਂ ਸਾਰੀ ਉਮਰ ਦਾਰੂ ਪਿਲਾਈ, ਨਸ਼ਾ ਪਿਲਾਇਆ, ਭਾਵ ਜਿਨ੍ਹਾਂ ਦੇ ਸਾਰੇ ਖਰਚੇ ਮੈਂ ਚੁੱਕੇ, ਸਾਰੇ ਦੁੱਖ ਸੁੱਖ 'ਚ ਮੈਂ ਖੜਿਆ, ਪਰ ਅੱਜ ਸਾਰੀ ਮੇਰਾ ਸਾਥ ਛੱਡ ਗਏ, ਕੋਈ ਵੀ ਨਾ। ਕਿਉਂ? ਅੱਜ ਮੈਂ ਕਿਰਾਏ ਤੇ ਆ ਗਿਆ, ਮੇਰੇ ਨਾਲ ਸਮੇਂ ਨੇ ਕੋਈ ਖੇਡ ਖੇਡੀ। ਮਹਾਰਾਜ ਨੇ ਇਹ ਗੱਲ ਐਵੇਂ ਨਹੀਂ ਕਹੀ, ਗੁਰੂ ਸਾਹਿਬ ਕਹਿੰਦੇ ਹਕੀਕਤ ਹੈ। ਤੁਸੀਂ ਜਿੰਨਾ ਮਰਜ਼ੀ ਦੁਨੀਆ ਦਾ ਕਰ ਲਓ, ਜਦੋਂ ਸਾਨੂੰ ਲੋੜ ਪੈਣੀ ਹੈ ਦੁਨੀਆ ਨੇ ਸਾਥ ਛੱਡ ਦੇਣਾ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮੀਤ ਨਾ ਰਹਿਓ ਕੋਈ, ਦੁਨੀਆ ਕਾਰਨ ਦੀਨ ਗਵਾਇਆ ਭਾਈ ਬੰਦੀ ਹੇਤ ਚੁਕਾ। ਸਾਰਾ ਕੁਝ ਸਭ ਛੱਡ ਜਾਂਦੇ ਨੇ। ਸਭ ਹੋਤੇ ਹੈ ਆਪਣੇ। ਇੱਕ ਵਿਦਵਾਨ ਲਿਖਦਾ ਹੈ, ਜਬ ਜ਼ਰ ਪਾਸ ਹੋਤਾ ਹੈ, ਜ਼ਰ ਦਾ ਅਰਥ ਹੈ ਧਨ ਦੌਲਤ ਰੁਪਈਆ ਪੈਸਾ। ਬੜੇ ਲੋਕ ਤੁਹਾਡੇ ਨਾਲ ਰਿਸ਼ਤੇਦਾਰੀਆਂ ਪਾ ਲੈਂਦੇ। सब होते हैं अपने जब जर पास होता है, टूट जाता है गरीबी में वो रिश्ता जो सबसे खास होता है। ਸਭ ਤੋਂ ਖਾਸ ਰਿਸ਼ਤੇ, ਕਰੀਬੀ ਰਿਸ਼ਤੇ, ਚੰਗੇ ਰਿਸ਼ਤੇ ਗਰੀਬੀ 'ਚ ਹੀ ਟੁੱਟਦੇ ਨੇ ਜਦੋਂ ਵੇਖ ਲਿਓ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਉਹਨਾਂ ਤੋਂ ਵੱਡੀ ਉਦਾਹਰਣ ਕੀ ਹੋ ਸਕਦੀ ਹੈ? ਬਚਪਨ ਦੀ ਉਮਰ ਹੈ, ਮਾਂ-ਬਾਪ ਸੱਤ ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਮਾਂ-ਬਾਪ ਚੜ੍ਹਾਈ ਕਰ ਗਏ। ਸਿਰ ਤੋਂ ਪਿਤਾ ਦਾ ਵੀ ਸਾਇਆ ਉੱਠ ਗਿਆ, ਮਾਂ ਵੀ ਚਲੀ ਗਈ, ਕੋਈ ਨਹੀਂ ਹੈ ਸਾਂਭਣ ਵਾਲਾ, ਪਾਲਣ ਵਾਲਾ। ਉਹਨਾਂ ਦੇ ਆਪਣਿਆਂ ਨੇ ਹੱਥ ਪਿੱਛੇ ਖਿੱਚ ਲਿਆ। ਸੋਢੀ ਪਰਿਵਾਰ ਹੋਰ ਵੀ ਸਨ, ਕਹਿੰਦੇ ਜੇਠੇ ਨੂੰ ਅਸੀਂ ਪੜ੍ਹਾਈਏ ਲਿਖਾਈਏ, ਮਿਹਨਤ ਕਰਾਈਏ, ਪੈਸਾ ਖਰਚੀਏ, ਇਹਦਾ ਕੀ ਪਤਾ ਵੱਡਾ ਹੋ ਕੇ ਕਿੱਧਰ ਚਲਾ ਜਾਏ। ਜਦੋਂ ਗਰੀਬੀ ਸੀ ਸਭ ਨੇ ਹੱਥ ਖਿੱਚ ਲਿਆ। ਜਦੋਂ ਪਰਤ ਕੇ ਗੁਰੂ ਰਾਮਦਾਸ ਮਹਾਰਾਜ ਬਣੇ, ਗੁਰੂ ਅਮਰਦਾਸ ਜੀ ਦੀ ਨਜ਼ਰ 'ਚ ਪ੍ਰਵਾਨ ਹੋਏ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ, ਸੋਢੀ ਸੁਲਤਾਨ ਚੌਥੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਗੁਰੂ ਰਾਮਦਾਸ ਮਹਾਰਾਜ ਜੀ ਦੇ ਰੂਪ 'ਚ ਪ੍ਰਗਟ ਹੋਏ ਤੇ ਆਲਾ ਦੁਆਲਾ ਸਾਰਾ ਲਾਹੌਰ ਸ਼ਹਿਰ ਉੱਥੇ ਮੱਥੇ ਟੇਕਣ ਆ ਗਿਆ। ਕਹਿੰਦਾ ਜੀ ਤੇ ਸਾਡੇ ਨੇ, ਸਾਡੇ ਨੇ, ਸਾਡੇ ਨੇ, ਸਾਡੇ ਸ਼ਹਿਰ ਦੇ ਨੇ, ਸਾਡੇ ਪਰਿਵਾਰ ਦੇ ਨੇ, ਸਾਡੀ ਕੁੱਲ ਦੇ ਨੇ, ਸਾਡੀ ਜਾਤ ਦੇ ਨੇ, ਸਾਡੀ ਬਰਾਦਰੀ ਦੇ ਨੇ। ਹੱਦ ਹੋ ਗਈ ਵੀ ਜਦੋਂ ਕੋਈ ਸਿਰ ਤੇ ਹੱਥ, ਸਮਾਂ ਐਸਾ ਬਣਿਆ ਵੀ ਮਾਂ-ਬਾਪ ਨਹੀਂ ਸੀ, ਉਦੋਂ ਤੇ ਕਿਸੇ ਨੇ ਹੱਥ ਨਹੀਂ ਰੱਖਿਆ। ਤਾਂ ਹੀ ਕਿਸੇ ਨੇ ਕਿਹਾ ਵੀ ਬੰਦਾ ਬੜੇ ਦੁੱਖ ਝੱਲ ਲੈਂਦਾ ਜੀ, ਗਰੀਬੀ ਦਾ ਦੁੱਖ ਕੱਟਣਾ ਬਹੁਤ ਔਖਾ ਹੈ। ਦੁੱਖਾਂ ਵਿੱਚੋਂ ਦੁੱਖ ਹੈ ਵੱਡਾ ਜਿਸ ਦਾ ਨਾਮ ਗਰੀਬੀ। ਔਖੇ ਵੇਲੇ ਛੱਡ ਜਾਂਦੇ ਜਿਹੜੇ ਹੁੰਦੇ ਬਹੁਤ ਕਰੀਬੀ। ਇਹ ਨਾ ਦੇਖਿਆ ਕਰੋ ਵੀ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਬੜੇ ਫੋਲੋਅਰ, ਬੜੀ ਦੁਨੀਆ ਮੇਰੇ ਨਾਲ ਜੁੜੀ ਆ, ਕਿਸੇ ਦੇ ਪੰਜ ਹਜ਼ਾਰ ਫਰੈਂਡ, ਕਿਸੇ ਦੇ ਦਸ, ਕਿਸੇ ਦੇ ਵੀਹ। ਉਹ ਪਿੱਛੇ ਜੋ ਦੇਖੀਏ ਨਾ ਘਟਨਾ ਘਟੀ ਹੈ, ਜਿਹੜੀ ਔਰਤ ਨੰਗਾ ਲੱਚਪੁਣਾ ਫੈਲਾ ਰਹੀ ਸੀ, ਚਾਰ ਲੱਖ ਬੰਦਾ ਤੇ ਸੰਸਕਾਰ ਤੇ ਚਾਰ ਵੀ ਨਹੀਂ ਪਹੁੰਚੇ। ਕੀ ਕਰੋਗੇ ਐਸੀ ਦੁਨੀਆ ਨੂੰ? ਸੰਸਾਰ ਦੀ ਤਸਵੀਰ ਦਿਸਣ ਵਾਲੀ ਹੋਰ ਹੈ, ਪਰ ਜੋ ਅਸਲੀ ਤਸਵੀਰ ਹੈ ਉਹ ਕੁਝ ਹੋਰ ਹੁੰਦੀ ਹੈ ਜੋ ਸਾਨੂੰ ਦਿਸਦੀ ਨਹੀਂ। ਗੁਰੂ ਸਾਹਿਬ ਉਸ ਤਸਵੀਰ ਦੀ ਗੱਲ ਕਰ ਰਹੇ ਜਿਹੜੀ ਸਾਨੂੰ ਨਹੀਂ ਦਿਸਦੀ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਭਾਵ ਆਪਾਂ ਰਿਐਲਿਟੀ 'ਚ, ਹਕੀਕਤ ਵਿੱਚ ਜੀਈਏ। ਇਹਦਾ ਅਰਥ ਇਹ ਨਹੀਂ ਹੈ, ਇਹ ਵੀ ਧਿਆਨ ਰੱਖੋ ਵੀ ਆਪਾਂ ਜਾਂ ਰਿਸ਼ਤੇ ਮਾੜੇ ਹੁੰਦੇ ਨੇ ਜਾਂ ਲੋਕ ਮਾੜੇ ਹੁੰਦੇ ਆ ਜਾਂ ਦੋਸਤ ਮਿੱਤਰ ਨਹੀਂ ਬਣਾਉਣੇ ਚਾਹੀਦੇ, ਉਹ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ। ਕਹਿੰਦੇ ਵੀ ਇਹ ਵੇਖ, ਤੇਰਾ ਹਰ ਸਮੇਂ ਅੰਗ ਸੰਗ ਸਹਾਈ ਸਾਥ ਦੇਣ ਵਾਲਾ, ਦੁੱਖ ਸੁੱਖ 'ਚ ਨਾਲ ਖੜਨ ਵਾਲਾ ਕੌਣ ਹੈ। ਇਹ ਸੰਸਾਰ ਦੇ ਵਿੱਚ ਰਿਸ਼ਤੇ ਨਿਭਾਉਣੇ ਪੈਣੇ ਆ, ਬਣਾਉਣੇ ਵੀ ਪੈਣੇ ਆ, ਨਿਭਾਉਣੇ ਵੀ ਪੈਣੇ ਆ। ਕੁਝ ਲੋਕ ਵਧੀਆ ਵੀ ਹੁੰਦੇ ਨੇ, ਕਈ ਵਾਰੀ ਮਜਬੂਰੀ ਬਣ ਜਾਂਦੀ ਹੈ, ਬੰਦਾ ਚਾਹ ਕੇ ਵੀ ਸਾਥ ਨਹੀਂ ਦੇ ਸਕਦਾ, ਉਹ ਵੱਖਰੀ ਗੱਲ ਹੈ। ਇਹਦਾ ਅਰਥ ਇਹ ਨਹੀਂ ਵੀ ਕਿਸੇ ਦੀ ਭਾਵਨਾ ਨਹੀਂ ਹੁੰਦੀ, ਪਰ ਮਹਾਰਾਜ ਕਹਿੰਦੇ ਵੀ ਇੱਕ ਉਹ ਸੱਜਣ ਹੈ ਜਿਹੜਾ ਹਰ ਸਮੇਂ ਤੇਰੇ ਨਾਲ ਹੈ, ਜਿਹਨੇ ਨਾ ਤੇਰੇ ਤੋਂ ਦੂਰ ਹੋਣਾ, ਨਾ ਵੱਖ ਹੋਣਾ, ਨਾ ਡਰਨਾ, ਨਾ ਭੱਜਣਾ, ਨਾ ਤੇਰਾ ਸਾਥ ਛੱਡਣਾ। ਗੱਲ ਇਹ ਹੈ ਵੀ ਤੂੰ ਉਸ ਸੱਚੇ ਪਾਤਸ਼ਾਹ ਨੂੰ ਸੱਜਣ ਜ਼ਰੂਰ ਬਣਾ, ਉਹਨੂੰ ਮਿੱਤਰ ਬਣਾ, ਉਹਦੇ ਨਾਲ ਮਿੱਤਰਤਾਈ ਵਾਲਾ ਪਿਆਰ ਪਾ ਲੈ। ਜੇ ਉਹ ਨਹੀਂ ਪਾਉਣਾ, ਧੀ ਪੁੱਤਰਾਂ ਵਾਲਾ ਪਿਆਰ ਪਾ ਲੈ, ਪੂਰੀ ਖੁੱਲੀ ਛੁੱਟੀ ਹੈ। ਉਹ ਵੀ ਨਹੀਂ ਪਾਉਣਾ ਤੇ ਇੱਕ ਭਗਤ ਵਾਲਾ, ਸਿੱਖ ਤੇ ਗੁਰੂ ਵਾਲਾ ਪਿਆਰ ਪਾ ਲੈ, ਕੋਈ ਵੀ ਪਾ ਲੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੂੰ ਬੱਚਾ ਬਣ ਜਾ। ਜੇ ਇਹ ਵੀ ਨਹੀਂ ਪਾਉਣਾ, ਪਤੀ ਤੇ ਪਤਨੀ ਵਾਲਾ ਪਿਆਰ ਪਾ ਲੈ, ਇਹ ਵੀ ਗੁਰੂ ਸਾਹਿਬ ਨੇ ਰਿਸ਼ਤਾ ਰੱਖਿਆ ਬਾਣੀ 'ਚ, ਪਰ ਤੂੰ ਉਹਦੇ ਨਾਲ ਪਾ ਜਿਹੜਾ ਹਮੇਸ਼ਾ ਹੀ ਤੇਰੇ ਅੰਗ ਸੰਗ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸ਼ਕਰ ਨਹੀਂ ਲੇਵੈ, ਭਾਹ ਨ ਸਾਕੈ ਜਾਲੇ। ਗੁਰੂ ਦੇ ਬਚਨ ਨੇ, ਸਿੱਖਿਆ ਨੇ ਕਦੀ ਵੀ ਸਾਥ ਨਹੀਂ ਛੱਡਣਾ, ਇਹਨੂੰ ਕੋਈ ਸਾੜ ਨਹੀਂ ਸਕਦਾ, ਚੋਰੀ ਨਹੀਂ ਕਰ ਸਕਦਾ, ਨਾ ਕੋਈ ਡੋਬ ਸਕਦਾ। ਇਹ ਫਾਇਦਾ ਹੈ। ਕੋਈ ਜਾਣੈ ਕਵਨ ਇਹਾਂ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ, ਤਾ ਕੀ ਨਿਰਮਲ ਰੀਤ ਰਹਾਉ। ਜਿਸ ਦੇ ਉੱਪਰ ਸਤਿਗੁਰੂ ਦਇਆਵਾਨ ਹੋ ਜਾਣ, ਮਿਹਰ ਕਰ ਦੇਣ, ਬਖਸ਼ਿਸ਼ ਕਰ ਦੇਣ, ਉਹ ਇਸ ਜ਼ਿੰਦਗੀ ਦੀ ਇਸ ਵਿਧੀ ਨੂੰ ਸਮਝਣਾ ਸ਼ੁਰੂ ਕਰਦਾ ਹੈ। ਵਿਧ ਵੀ ਇਹ ਵਿਧ ਹੈ ਕੀ ਹੈ, ਇਹ ਸੰਸਾਰ ਕੀ ਚੀਜ਼ ਹੈ।
ਆਪਾਂ ਜਿੰਨੇ ਜਿੰਨੇ ਵੀ ਆਪਾਂ ਇੱਥੇ ਬੈਠੇ ਹਾਂ, ਆਪੋ ਆਪਣੀ ਉਮਰ ਦੇ ਮੁਤਾਬਿਕ ਤੁਸੀਂ ਆਪਣੀ ਜ਼ਿੰਦਗੀ ਦੇ ਪਿਛਲੇ ਬੀਤੇ ਹੋਏ ਵਰ੍ਹਿਆਂ ਨੂੰ ਯਾਦ ਕਰੋ। ਪੰਦਰਾਂ ਕੁ ਸਾਲ ਚ ਆਪਾਂ ਨੂੰ ਸੋਝੀ ਆਉਣੀ ਸ਼ੁਰੂ ਹੁੰਦੀ ਹੈ। ਫਿਰ ਇਹ ਸਮਝ, ਸਾਡੀ ਅਕਲ, ਗਿਆਨ ਇਹ ਵੱਧਦਾ ਹੀ ਚਲਾ ਜਾਂਦਾ ਹੈ। ਪੰਦਰਾਂ ਵੀਹ ਸਾਲ 'ਚ ਸਾਡੀ ਸੋਚ ਹੋਰ ਸੀ, ਸੰਸਾਰ ਨੂੰ ਅਸੀਂ ਕੁਝ ਹੋਰ ਤਰੀਕੇ ਨਾਲ ਵੇਖਦੇ ਸਾਂ। ਇਹ ਉਮਰ ਹੁੰਦੀ ਹੈ ਤਕਰੀਬਨ ਸਾਰੇ ਚੰਗੇ ਲੱਗਦੇ ਨੇ, ਸਾਰੇ ਸੱਚੇ ਲੱਗਦੇ ਨੇ, ਸਾਰੇ ਵਧੀਆ ਲੱਗਦੇ ਨੇ। ਤੀਹ ਕੁ ਸਾਲ ਤੱਕ ਪਹੁੰਚਦੇ ਪਹੁੰਚਦੇ ਥੋੜ੍ਹਾ ਜਿਹਾ ਚਾਨਣ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਲੱਗਦਾ ਵੀ ਨਹੀਂ ਨਹੀਂ, ਇਹ ਗੱਲਾਂ ਨਹੀਂ ਹਨ ਜੋ ਮੈਂ ਸਮਝਦਾ ਸੀ, ਕੁਝ ਹੋਰ ਹੈ ਕਹਾਣੀ। ਚਾਲੀ ਸਾਲ ਤੱਕ ਲੱਗਦਾ ਬੰਦਾ ਕਹਿੰਦਾ ਵੀ ਯਾਰ ਸੰਸਾਰ ਤੇ ਬੜਾ ਮਾੜਾ ਹੈ, ਦੁਨੀਆ ਨੇ ਧੋਖਾ ਬਹੁਤ ਕੀਤਾ, ਆਹ ਹੋ ਗਿਆ, ਉਹ ਹੋ ਗਿਆ, ਲੁੱਟ ਗਏ, ਕੁਝ ਫਰੇਬ ਕਰ ਗਏ, ਕੁਝ ਸਾਥ ਛੱਡ ਗਏ, ਮੈਂ ਤੇ ਕੁਝ ਹੋਰ ਸਮਝਦਾ ਸੀ। ਪੰਜਾਹ ਸਾਲ ਤੱਕ ਪਹੁੰਚਦਿਆਂ ਪਹੁੰਚਦਿਆਂ ਸੰਸਾਰ ਦੀ ਪੂਰੀ ਤਸਵੀਰ ਸਪਸ਼ਟ ਹੋ ਜਾਂਦੀ ਹੈ ਵੀ ਜੋ ਮੈਂ ਸ਼ੁਰੂ 'ਚ ਸਮਝਦਾ ਸੀ ਉਹ ਸਾਰਾ ਕੁਝ ਨਹੀਂ, ਸਾਰੀ ਕਹਾਣੀ ਉਲਟ ਹੈ। ਮੈਂ ਕੁਝ ਹੋਰ ਨਜ਼ਰੀਏ ਨਾਲ ਵੇਖਦਾ ਸੀ, ਸੰਸਾਰ ਕੁਝ ਹੋਰ ਹੈ। ਇਸੇ ਕਰਕੇ ਨਾ ਖਾਸ ਤੌਰ ਤੇ ਜਿਹੜੀ ਯੰਗ ਏਜ ਹੁੰਦੀ ਹੈ, ਟੀਨ ਏਜ ਦੇ ਬੱਚੇ ਨੇ ਖਾਸ ਤੌਰ ਤੇ, ਉਹਨਾਂ ਨਾਲ ਹੀ ਬਹੁਤੇ ਜ਼ਿਆਦਾ ਫਰਾਡ, ਧੋਖੇ ਹੁੰਦੇ ਨੇ, ਕਿਉਂਕਿ ਵੱਡੀਆਂ ਉਮਰਾਂ ਵਾਲੇ ਜਿਹੜੇ ਸ਼ਾਤਰ ਦਿਮਾਗ ਲੋਕ ਹੁੰਦੇ ਆ, ਮਾਇਆਧਾਰੀ ਹੁੰਦੇ ਆ, ਉਹ ਵਿਚਾਰਿਆਂ ਨੂੰ ਭਰਮਾ ਲੈਂਦੇ ਬੱਚਿਆਂ ਨੂੰ। ਬੱਚੇ ਨੂੰ ਹੁਣ ਇੰਨਾ ਉਹਦੇ ਕੋਲ ਨਾ ਜ਼ਿੰਦਗੀ ਦਾ ਤਜਰਬਾ ਹੁੰਦਾ, ਐਕਸਪੀਰੀਅੰਸ ਨਹੀਂ ਹੁੰਦਾ, ਉਹਨੂੰ ਚੰਗੇ ਮੰਦੇ ਦਾ ਨਹੀਂ ਪਤਾ ਹੁੰਦਾ। ਉਹਦੀ ਨਜ਼ਰ 'ਚ ਸਾਰੇ ਲੋਕ ਭਲੇ ਹੁੰਦੇ ਨੇ, ਸਿਆਣੇ ਹੁੰਦੇ ਨੇ, ਸੂਝਵਾਨ ਹੁੰਦੇ ਨੇ, ਵੱਡੇ ਹੁੰਦੇ ਨੇ, ਸਤਿਕਾਰਤ ਹੁੰਦੇ ਨੇ। ਪਰ ਹੁਣ ਇਹ ਨਹੀਂ ਨਾ ਪਤਾ ਵੀ ਸਾਹਮਣੇ ਵਾਲਾ ਸ਼ਾਤਰ ਕਿੰਨਾ ਹੈ। ਉਹ ਉਹਦੀ ਰਿਐਲਿਟੀ ਹੁੰਦੀ ਹੈ। ਗੁਰੂ ਸਾਹਿਬ ਉਸ ਰਿਐਲਿਟੀ ਦੀ ਗੱਲ ਕਰ ਰਹੇ ਨੇ, ਉਸ ਅਸਲੀਅਤ ਨੂੰ ਦਿਖਾ ਰਹੇ ਨੇ ਜਿਹੜੀ ਅੰਦਰ ਹੁੰਦੀ ਹੈ। ਦੇਖੋ, ਸਾਡੀਆਂ ਨਾ ਆਪਣੇ ਸਾਰਿਆਂ ਦੀਆਂ ਦੋ ਤਸਵੀਰਾਂ ਹੁੰਦੀਆਂ ਨੇ। ਇੱਕ ਤਸਵੀਰ ਹੈ ਸਾਡਾ ਚਿਹਰਾ, ਸਾਡੀ ਸ਼ਕਲ, ਜਿਹੜੀ ਸਭ ਨੂੰ ਦਿਸਦੀ ਹੈ। ਇੱਕ ਤਸਵੀਰ ਹੈ ਅਕਲ, ਸਾਡੇ ਮਨ ਦੀ ਤਸਵੀਰ। ਉਹ ਜਾਂ ਸਾਨੂੰ ਆਪ ਨੂੰ ਦਿਸਦੀ ਹੈ ਜਾਂ ਉਹਨੂੰ ਦਿਸਦੀ ਹੈ। ਉਹਨੂੰ ਦੂਜਾ ਬੰਦਾ ਨਹੀਂ ਵੇਖ, ਉਹਨੂੰ ਵੇਖਣ ਵਾਸਤੇ ਇੱਕ ਉਮਰ ਵੀ ਥੋੜ੍ਹੀ ਪੈ ਜਾਂਦੀ ਹੈ। ਕਈ ਵਾਰੀ ਆਪਾਂ ਵੇਖਿਆ ਹੋਣਾ ਸੰਸਾਰ 'ਚ ਨਾ, ਕੋਈ ਬੰਦਾ ਸਾਡੇ ਨਾਲ ਮਾੜਾ ਕਰ ਜਾਏ, ਬਹੁਤ ਪਿਆਰ ਹੋਵੇ, ਬੜੇ ਸਾਲਾਂ ਤੋਂ ਜਾਣਦੇ ਵੀ ਅਚਾਨਕ ਬੰਦਾ ਧੋਖਾ ਕਰ ਜਾਏ, ਉਦੋਂ ਆਪਾਂ ਇੱਕ ਗੱਲ ਕਹਿੰਦੇ ਵੀ ਸਾਨੂੰ ਤੇ ਅੱਜ ਪਤਾ ਲੱਗਾ ਵੀ ਇਹ ਬੰਦਾ ਅਸਲ 'ਚ ਹੈ ਕੀ ਸੀ, ਮੈਨੂੰ ਤੇ ਅੱਜ ਪਤਾ ਲੱਗਾ ਵੀ ਇਹਦੀ ਅਸਲੀਅਤ ਕੀ ਸੀ। ਹੱਦ ਹੋ ਗਈ ਵੀ ਤੁਸੀਂ ਵੀਹ ਸਾਲ ਤੋਂ, ਪੱਚੀ ਸਾਲ ਤੋਂ ਨਾਲ ਸਾਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਸ਼ਕਲ ਹੀ ਵੇਖਦੇ ਰਹੇ, ਅਸੀਂ ਸਰੀਰ ਵੇਖਦੇ ਰਹੇ, ਅਸੀਂ ਉਹਦਾ ਤਨ ਵੇਖਦੇ ਰਹੇ, ਅਸੀਂ ਮਨ ਨਹੀਂ ਵੇਖਿਆ, ਜ਼ਮੀਰ ਨਹੀਂ ਵੇਖੀ, ਅਕਲ ਨਹੀਂ ਵੇਖੀ। ਅਕਲ ਦੇ ਦਰਸ਼ਨ ਤੇ ਹੋਈ ਉਦੋਂ ਜਦੋਂ ਧੋਖਾ ਕਰ ਗਿਆ, ਉਦੋਂ ਪਤਾ ਲੱਗਾ ਵੀ ਇਹਦੀ ਅਸਲੀਅਤ ਤੇ ਆ ਸੀ। ਗੁਰੂ ਸਾਹਿਬ ਪਹਿਲੀ ਪਹਿਲੇ ਹੀ ਉਹ ਗੱਲ ਕਹਿ ਰਹੇ ਆ, ਇਹਨੂੰ ਕਹਿੰਦੇ ਆ ਜਿਸ ਹੋਏ ਕਿਰਪਾਲ, ਜਿਸ ਤੇ ਮਾਲਕ ਮਿਹਰ ਕਰਦੇ, ਸੋਈ ਬਿਧ ਬੂਝੈ। ਉਹ ਬੰਦਾ ਫਿਰ ਹੌਲੀ ਹੌਲੀ ਦੁਨੀਆ ਨੂੰ, ਸੰਸਾਰ ਨੂੰ, ਲੋਕਾਂ ਨੂੰ, ਮਾਇਆ ਨੂੰ ਸਮਝਣਾ ਸ਼ੁਰੂ ਕਰਦਾ ਹੈ। ਤਾਂ ਕੀ ਨਿਰਮਲ ਰੀਤ, ਉਹਦੀ ਜਿਹੜੀ ਜ਼ਿੰਦਗੀ ਜੀਣ ਦੀ ਰੀਤ ਹੈ, ਢੰਗ ਹੈ, ਜੀਵਨ ਧਾਰਾ ਹੈ, ਉਹਦਾ ਜੀਵਨ ਤੇ ਹੋ ਜਾਂਦਾ ਪਵਿੱਤਰ।